ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਆਪਾਂ ਪਹੁੰਚੇ ਹੋਏ ਆ ਪਸ਼ੂ ਮੰਡੀ ਰਾਮਪੁਰਾ ਤੇ। ਰਾਮਪੁਰਾ ਤੇ ਆਪਾਂ ਤੁਹਾਨੂੰ ਨਾ ਇੱਕ ਦਿਖਾਉਣ ਲੱਗੇ ਆ। ਇੱਥੇ ਆਹ ਭਰਾ ਗਾ, ਵਪਾਰੀ ਆ ਹਨਾ ਬਾਈ, ਵਪਾਰੀ ਆ, ਮੈਸਾਂ ਲੈ ਕੇ ਆਉਂਦਾ ਸੀਗਾ ਕਿਉਂਕਿ ਹਰੇਕ ਮੰਡੀ ਤੇ ਆਉਂਦਾ। ਤੇ ਬਾਈ ਕਹਿੰਦਾ ਅਸੀਂ ਨਾ, ਕਹਿੰਦਾ ਮੈਸਾਂ ਨਮਾ ਰਹੇ ਸਵੇਰੇ ਸਵੇਰੇ ਯਾਰ, ਕੋਈ ਬੱਚੀ ਚੋਰੀ ਕਰਕੇ ਲੈ ਗਿਆ ਮੱਝ ਦਾ। ਐਦੂੰ ਬਹੁਤ ਘਟੀਆ ਸ਼ਰਮਨਾਕ ਗੱਲ ਕੀ ਹੋਊਗੀ ਜਿਹੜਾ ਮੱਝ ਦਾ ਬੱਚਾ ਚੋਰੀ ਕਰਕੇ ਲੈ ਗਿਆ ਕੋਈ ਗਰੀਬ ਬੰਦਾ ਹਨਾ, 2 ਰੁਪਈਆਂ ਦੀ ਖਾਤਰ ਇਹ ਵੀ ਵਿਚਾਰਾ ਫਿਰਦਾ ਰੋਜੀ ਰੋਟੀ ਦੇ ਲਈ। ਸਵੇਰੇ ਜਿਹੜੇ ਚੱਲ ਕੇ ਆਉਂਦੇ ਆ ਬੰਦੇ, ਤੇ ਇਹਦਾ ਵਿਚਾਰੇ ਦਾ ਮੱਝ ਦਾ ਯਾਰ ਕੋਈ ਬੱਚੀ ਲੈ ਗਿਆ ਖੋਲ ਕੇ, ਤੇ ਇੰਨੀ ਘਟੀਆ ਗੱਲ। ਬਾਕੀ ਬਾਈ ਨਾਲ ਕਰਨ ਸਾਰੀ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਉੱਚਾ ਬੋਲੀ ਬਾਈ, ਨਾਮ ਕੀ ਆ?
ਨਾਮ ਕੱਕਾ ਜੀ।
ਕਾਕਾ?
ਹਾਂਜੀ।
ਠੀਕ ਆ, ਕਿਹੜਾ ਪਿੰਡ ਆ?
ਚੱਕ ਬਖਤੂ, ਚੱਕ ਬਖਤੂ।
ਚੱਕ ਬਖਤੂ, ਜ਼ਿਲ੍ਹਾ ਬਠਿੰਡਾ ਹਨਾ?
ਹਾਂਜੀ।
ਤੇ ਕਾਕੇ ਮੋਬਾਈਲ ਨੰਬਰ ਬੋਲ ਇੱਕ ਵਾਰੀ ਤਾਂ।
9888820740।
ਠੀਕ ਆ, ਤੇ ਕਾਕੇ ਕੀ ਗੱਲ ਹੋ ਗਈ ਬਈ ਉੱਥੇ ਲੌਸਮੈਂਟ ਵੀ ਕਰੀ?
ਅਸੀਂ ਧਲਿਆਰੇ ਪਾਈ ਜਾਂਦੇ ਸੀ ਜੀ, ਨਵਾ ਨਵੂ ਕੇ ਮੱਝਾਂ ਨੂੰ।
ਠੀਕ ਆ।
ਦੂਜੀਆਂ ਮੱਝਾਂ ਚ ਉਲਝੇ ਸੀ, ਕੋਈ ਬੱਚਾ ਹੀ ਲੈ ਗਿਆ।
ਠੀਕ ਆ।
ਮੱਝ ਦਾ ਬੱਚਾ।
ਆ ਮੱਝ ਦਾ ਬੱਚਾ ਚੋਰੀ ਕਰਕੇ ਲੈ ਗਿਆ ਮਿੱਤਰੋ ਰਾਮਪੁਰਾ ਮੰਡੀ ਤੋਂ।
ਹਾਂ। ਮੱਝ ਕੱਢ ਦਿੰਦਾ ਬਾਹਰ ਮੈਂ।
ਇਹਨੂੰ ਇੱਧਰ ਨੂੰ ਕਰ ਮਾੜਾ ਜਿਹਾ, ਬਾਹਰ ਹੀ ਕਰ ਲਿਆ। ਆ ਮੱਝ ਦਾ ਜਿਹੜੀ ਇਹ ਮੱਝ ਆ ਗਈ, ਇਹਦਾ ਕੋਈ ਬੱਚਾ ਚੋਰੀ ਕਰਕੇ ਲੈ ਗਿਆ। ਤੇ ਜੇ ਕਿਸੇ ਭਰਾ ਨੂੰ ਮਿਲਦਾ ਜਾਂ ਕੋਈ ਸੂਚਿਤ ਹੁੰਦੀ ਆ ਤਾਂ ਬਾਈ ਨੂੰ ਫੋਨ ਨੰਬਰ ਤੇ ਯਾਰ ਜਰੂਰ ਦੱਸਿਓ ਹਨਾ। ਗਰੀਬ ਬੰਦਾ ਤੇ ਮੱਝ ਵੇਚਣ ਆਇਆ ਸੀਗਾ, ਵਪਾਰ ਦਾ ਕੰਮ ਆ, ਤੇ ਮੱਝ ਦਾ ਯਾਰ ਬੱਚੀ ਲੈ ਗਿਆ ਕੋਈ। ਮੋੜਦਾ ਬਾਈ, ਮੱਝ ਦਾ ਬੱਚਾ ਕੋਈ ਚੱਕ ਕੇ ਲੈ ਗਿਆ ਚੋਰੀਓਂ, ਤਾਜੀ ਸੂਈ ਹੋਈ ਸੀਗੀ। ਤੇ ਜੇ ਕਿਸੇ ਵੀਰ ਨੇ ਦੇਖਿਆ ਤਾਂ ਬਾਈ ਨੂੰ ਨੰਬਰ ਤੇ ਲੈ ਜਾ ਬਾਈ, ਨੰਬਰ ਤੇ ਦੱਸਣ ਦੀ ਕਿਰਪਾਲਤਾ ਕਰਨੀ ਹੈ ਨਾ। ਇਹ ਵਿਚਾਰਾ ਮੱਝ ਵੇਚਣ ਵਾਸਤੇ ਲੈ ਕੇ ਆਇਆ ਸੀ, ਹੁਣ ਮੱਝ ਬੱਚੇ ਤੋਂ ਬਿਨਾਂ ਕੀ ਵਿਕੂਗੀ ਦੋਸਤੋ ਹਨਾ। ਤੇ ਬਹੁਤ ਮਾੜੀ ਗੱਲ ਆ, ਪਸ਼ੂ ਮੰਡੀ ਰਾਮਪੁਰਾ ਦੇ ਵਿੱਚੋਂ ਬੱਚਾ ਚੋਰੀ ਹੋਇਆ ਤੇ ਤੁਸੀਂ ਦੇਖਿਆ ਵੀ ਆ। ਤੇ ਬਾਕੀ ਯਾਰ ਜੇ ਕਈ ਕਈ ਭਰਾ ਮੰਨ ਲਾ ਵੀ ਕਿਸੇ ਨੂੰ ਮਿਲਦਾ ਤਾਂ ਬਾਈ ਨੂੰ ਫੋਨ ਨੰਬਰ ਤੇ ਜ਼ਰੂਰ ਦੱਸ ਦਿਓ। ਤੇ ਬਾਕੀ ਸਾਰੀ ਬਾਈ ਮੰਡੀ 'ਚ ਗੇੜਾ ਦਿਆ, ਬਹੁਤ ਮਾੜੀ ਗੱਲ ਆ। ਤੇ ਗਰੀਬ ਬੰਦਾ ਸੀਗਾ, 2 ਰੁਪਈਆਂ ਦੀ ਰੋਜੀ ਰੋਟੀ ਖਾਤਰ ਵਾਲਾ ਫਿਰਦਾ ਹੁੰਦਾ ਹਨਾ, ਤੇ ਇਹਦੇ ਨਾਲ ਵਿਚਾਰੇ ਨਾਲ ਜੇ ਇਹ ਘਟਨਾ ਵਾਪਰੀ ਆ, ਕੱਲ ਨੂੰ ਕਿਸੇ ਹੋਰ ਭਰਾ ਨਾਲ ਵੀ ਵਾਪਰ ਸਕਦੀ। ਜੇ ਕਿਸੇ ਨੂੰ ਸੂਚਿਤ ਹੁੰਦਾ ਤਾਂ ਜ਼ਰੂਰ ਦੱਸਿਓ ਹਨਾ ਬਾਈ।
ਹੋਰ ਯਾਰ ਜੇ ਦੇ ਦਿਓ।
ਤੇ ਕੀ ਕਹਿਣਾ ਬਾਈ ਤੇਰਾ ਹੋਰ?
ਹੋਰ ਹਾਂਜੀ।
ਹੋਰ ਕੀ ਕਹਿਣਾਗਾ ਮੰਨ ਲਾ?
ਹੋਰ ਇਹ ਕਹਿਣਾ ਕੋਈ ਬੱਚਾ ਦੇ ਦਿਓ ਸਾਡਾ, ਚਲ ਉਹਨੂੰ ਕੋਈ ਇਹੋ ਜਿਹਾ ਕਿਸੇ ਬਣਿਆ ਉਹਦਾ ਨਾਮ ਲਿਖਿਆ ਜਾਵੇ।
ਬੱਚੇ ਤੋਂ ਬਿਨਾਂ ਮੱਝ ਦਾ ਨਹੀਂ ਵਿਕਦੀ ਹਨਾ?
ਬੱਚੇ ਤੋਂ ਬਿਨਾਂ ਮੱਝ ਨਹੀਂ ਵਿਕਦੀ।
ਮੱਝ ਨਹੀਂ ਵਿਕਦੀ।
ਹੋਰ ਮੱਝ ਜੀ 95,000 ਦੀ ਲਈ ਹੋਈ ਆ।
ਤੇ ਕਿੰਨੇ ਕੁ ਭਾਅ ਦੀ ਸੀ ਬਾਈ ਮੱਝ ਇਹ? 95,000 ਦੀ।
ਹਾਂ।
ਤੇ ਹੁਣ ਤਾਂ ਮੰਨ ਲਾ ਫਿਰ ਅੱਧ ਮੁੱਲ ਹੀ ਰਹੀ ਹੈ ਨਾ ਬੱਚੇ ਤੋਂ ਬਿਨਾਂ ਦਾ।
ਹੋਰ ਚੌਥਾ ਪੰਜਵਾਂ ਦਿਨ ਆ ਸੂਈ ਨੂੰ।
ਤੇ ਬਹੁਤ ਮਾੜੀ ਗੱਲ ਹੋਈ ਹੈ ਮਿੱਤਰੋ। ਤੇ ਬਾਈ ਹੁਣ ਦੇਖਿਆ ਤੂੰ ਸਾਰੇ ਕਿਤੇ ਜਾ ਕੇ?
ਮੈਂ ਜੀ ਇਸ ਛੱਡਾਂ 'ਚ ਹੀ ਗਿਆ, ਕਿਤੇ ਗਿਆ ਨਹੀਂ। ਜੇ ਕਿਸੇ ਕੋਲੇ ਬੰਨਿਆ ਪੁੰਨਿਆ ਤਾਂ ਦੇ ਦਿਓ ਯਾਰ, ਉਹਨੂੰ ਦੇ ਦਿਆਂਗੇ 1500 ਰੁਪਇਆ ਆਪਾਂ।
ਠੀਕ ਆ। ਨਹੀਂ ਛੋਟਾ ਮੰਨ ਲਾ ਭੱਜ ਕੇ ਤਾਂ ਨਹੀਂ ਆਂਦਾ ਜੇ ਆਪਾਂ ਕਹਦੇ ਭੱਜ ਕੇ ਵਗ ਗਿਆ, ਲੈ ਜਾਂਦਾ ਚੋਰੀ ਕਰਕੇ ਹਨਾ।
ਨਾ ਨਾ, ਕੱਚਾ ਬੱਚਾ ਹੈ ਜੇ। ਹਾਂ, ਇੱਥੇ ਉੱਠ ਲੱਗਿਆ।
ਲੈ ਮਿੱਤਰੋ, ਰਾਮਪੁਰਾ ਪਸ਼ੂ ਮੰਡੀ ਚੋਰੀ ਹੋਇਆ ਤੇ ਬੱਚਾ, ਤੇ ਇਸ ਭਰਾ ਨੂੰ ਜਰੂਰ ਦੱਸਿਓ। ਪਿੰਡ ਬਾਈ ਦਾ ਪੋਚੋ ਮੰਡੀ ਆ, ਉਹ ਚੱਕ ਬਖਤੂ ਤੇ ਜ਼ਿਲ੍ਹਾ ਬਠਿੰਡਾ ਨਾ।
ਹਾਂਜੀ ਚੱਕ ਬਖਤੂ।
ਇੱਕ ਵਾਰੀ ਬਾਈ ਨੰਬਰ ਹੋਰ ਬੋਲ ਦੇ।
ਹਾਂਜੀ ਹਾਂਜੀ, 9888820740।
ਇਹ ਨੰਬਰ ਤੇ ਮਿੱਤਰੋ ਤੁਸੀਂ ਦੱਸ ਸਕਦੇ ਹੋ ਬਾਈ ਨੂੰ। ਨਾਮ ਕੀ ਬਾਈ?
ਕਾਕਾ ਸਿੰਘ।
ਕਾਕਾ ਬਾਈ ਦਾ ਨਾਂ। ਤੇ ਜਿਹੜਾ ਮੱਝਾਂ ਵੇਚਣ ਆਉਂਦਾ ਹਰੇਕ ਮੰਡੀ ਦਾ ਨਾਮ ਨਾ ਬਾਈ?
ਹਾਂਜੀ ਹਾਂਜੀ, ਹਰ ਇੱਕ ਡੱਬ ਵਾਲੇ ਵੀ।
ਪਹਿਲਾਂ ਤਾਂ ਨਹੀਂ ਇਹੋ ਜਿਹੀ ਕਦੇ ਘਟਨਾ ਵਾਪਰੀ?
ਨਹੀਂ ਜੀ ਨਹੀਂ, ਕਦੇ ਵੀ ਨਹੀਂ, 20 ਸਾਲ ਹੋ ਗਏ।
ਪਹਿਲੀ ਵਾਰ ਹੋਈ ਜ਼ਿੰਦਗੀ 'ਚ। 20 ਸਾਲ ਹੋ ਗਏ ਬਾਈ ਕਹਿੰਦਾ ਮੱਝਾਂ ਵੇਚਦੇ ਨੂੰ, ਪਰ ਜ਼ਿੰਦਗੀ 'ਚ ਕਹਿੰਦਾ ਪਹਿਲੀ ਵਾਰ ਆਹ ਘਟਨਾ ਵਾਪਰੀ, ਜਿਹੜੀ ਮੱਝ ਦਾ ਕੋਈ ਬੱਚਾ ਚੋਰੀ ਕਰਕੇ ਲੈ ਗਿਆ। ਕਮਾਲ ਕਰਤੀ ਯਾਰ ਹਨਾ ਸਵੇਰੇ ਸਵੇਰੇ। ਤੇ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ ਹਨਾ, ਤੇ ਇਸ ਬਾਈ ਨੂੰ ਇਸ ਮੱਝ ਦਾ ਬੱਚਾ ਮਿਲ ਜਾਵੇ। ਧੰਨਵਾਦ, ਸ਼ੇਅਰ ਜ਼ਰੂਰ ਕਰਿਓ ਜੀ।